ਅੱਜ ਪੰਜਾਬ ਮੀਡੀਆ ਐਸੋਸੀਏਸ਼ਨ ਦੀ ਇੱਕ ਵਿਸ਼ੇਸ਼ ਮੀਟਿੰਗ ਜਲੰਧਰ ਦੇ ਆਦਰਸ਼ ਨਗਰ ਸਥਿਤ ਦਫ਼ਤਰ ਵਿਖੇ ਕੀਤੀ ਗਈ ਜਿੱਥੇ ਪੰਜਾਬ ਮੀਡੀਆ ਐਸੋਸੀਏਸ਼ਨ ਦੇ ਕੁਝ ਵਿਸ਼ੇਸ਼ ਮੁੱਦਿਆਂ ਨੂੰ ਲੈ ਕੇ ਵਿਚਾਰ ਵਟਾਂਦਰਾ ਕੀਤਾ ਗਿਆ ਇਸ ਦੇ ਨਾਲ ਹੀ ਪੰਜਾਬ ਮੀਡੀਆ ਐਸੋਸੀਏਸ਼ਨ ਦੀ ਪੰਜਾਬ ਦੀ ਇਕਾਈ ਦਾ ਨਵੇਂ ਸਿਰੋਗਠਨ ਕੀਤਾ ਗਿਆ ਮੀਟਿੰਗ ਵਿੱਚ ਮੌਜੂਦ ਪੰਜਾਬ ਮੀਡੀਆ ਐਸੋਸੀਏਸ਼ਨ ਦੇ ਚੇਅਰਮੈਨ ਰਜੀਵ ਧਾਮੀ ਅਤੇ ਸਮੂਹ ਉਹ ਦੇਦਾਰਾਂ ਵੱਲੋਂ ਇਹ ਫੈਸਲਾ ਲਿਆ ਗਿਆ ਕਿ ਪੰਜਾਬ ਮੀਡੀਆ ਐਸੋਸੀਏਸ਼ਨ ਦੀ ਸਦਸਤਾ ਦਾ ਬਿਆਨ ਪੰਜਾਬ ਪੱਧਰ ਤੇ ਸ਼ੁਰੂ ਕੀਤਾ ਜਾਵੇਗਾ ਜਿਸ ਦੇ ਤਿਤ ਪੂਰੇ ਪੰਜਾਬ ਵਿੱਚ ਪੱਤਰਕਾਰਾਂ ਨੂੰ ਐਸੋਸੀਏਸ਼ਨ ਨਾਲ ਜੋੜਿਆ ਜਾਏਗਾ ਅਤੇ ਪੱਤਰਕਾਰਾਂ ਦੀ ਹਰ ਸਮੱਸਿਆ ਦਾ ਹੱਲ ਪੇਲ ਦੇ ਆਧਾਰ ਤੇ ਕੀਤਾ ਜਾਵੇਗਾ ਇਸ ਦੇ ਨਾਲ ਹੀ ਜਲਦ ਜ਼ਿਲ੍ਹਾ ਜਲੰਧਰ ਜ਼ਿਲ੍ਹਾ ਹੁਸ਼ਿਆਰਪੁਰ ਅਤੇ ਜ਼ਿਲ੍ਹਾ ਕਪੂਰਥਲਾ ਦੀਆਂ ਟੀਮਾਂ ਦਾ ਵੀ ਗਠਨ ਕੀਤਾ ਜਾਵੇਗਾ हां जी सर ਜਿਹੜੀ ਅੱਜ ਮੀਟਿੰਗ ਹੋਈ ਉਹਦੇ ਬਾਰੇ ਦੱਸ ਦਿਓ ਜੀ ਹਾਂ ਜੀ ਨਮਸਕਾਰ ਜੀ ਸਾਰਿਆਂ ਨੂੰ ਮੈਂ ਅਰਜੀਤ ਧਾਮੀ ਪੰਜਾਬ ਮੀਡੀਆ ਐਸੋਸੀਏਸ਼ਨ ਤੋਂ ਅੱਜ ਸਾਡੀ ਇੱਕ ਮੀਟਿੰਗ ਜਿਹੜੀ ਹੈ ਉਹ ਸਾਡੇ ਲੀਗਲ ਐਡਵਾਈਜ਼ਰ ਜਿਹੜੇ ਰਵੀ ਮਨਾਰਕ ਜੀ ਉਹਨਾਂ ਦੇ ਆਫਿਸ ਚ ਕੀਤੀ ਗਈ ਹੈ ਜਿੱਥੇ ਕਿ ਅਸੀਂ ਕੋਰ ਕਮੇਟੀ ਜਿਹੜੀ ਹੈ ਪੰਜਾਬ ਦੀ ਇੱਕ ਨਵੀਂ ਗਠਨ ਕੀਤੀ ਹੈ ਜਿਹਦੇ ਵਿੱਚ ਵੱਖ-ਵੱਖ ਉਦੇਦਾਰੀਆਂ ਜਿਹੜੀਆਂ ਆ ਵਾ ਉਦੇਦਾਰਾਂ ਨੂੰ ਦਿੱਤੀਆਂ ਗਈਆਂ ਔਰ ਇਸ ਦੇ ਨਾਲ ਨਾਲ ਜਿਹੜੀ ਪੱਤਰਕਾਰਾਂ ਦੇ ਹਿੱਤਾਂ ਲਈ ਜੋ ਵੀ ਵਰਕਿੰਗ ਹੈ ਪ੍ਰਸ਼ਾਸਨ ਨਾਲ ਰਲ ਕੇ ਅਸੀਂ ਉੱਤੇ ਵੀ ਇੱਕ ਮੁਕਲੀ ਜਿਹੜੀ ਹੈ ਚਰਚਾ ਕੀਤੀ ਹੈ ਰਾਹ ਨਾਲੇ ਸਮੇਂ ਦੇ ਵਿੱਚ ਪੁਲਿਸ ਪ੍ਰਸ਼ਾਸਨ ਨਾਲ ਜਿਨੇ ਪ੍ਰਸ਼ਾਸਨ ਨਾਲ ਰਲ ਕੇ ਔਰ ਪੱਤਰਕਾਰਾਂ ਨੇ ਕੀਤਾ ਨਹੀਂ ਜੋ ਵੀ ਸਾਡੀ ਐਸੋਸੀਏਸ਼ਨ ਆ ਉਹ ਕਰਵਾਉਲ ਦੂਜਾ ਇਹ ਹੈ ਕਿ ਜਲਦੀ ਹੀ ਜਿਹੜੀ ਹੈ ਜਲੰਧਰ ਜ਼ਿਲ੍ਹੇ ਦੀ ਜਿਹੜੀ ਟੀਮ ਆ ਉਹਦੀ ਵੀ ਪੁਛਣਾ ਕੀਤੀ ਜਾਏਗੀ ਉਸ ਵਕਤ ਪੂਰਤਨੇ ਦੀ ਤੇ ਉਸ ਦੇ ਨਾਲ ਹੀ ਜਿਹੜੀ ਹੈ ਆਪਣਾ ਫਗਵਾੜੇ ਦੀ ਔਰ ਨਕੌਦਰ ਦੀ ਜਿਹੜੀਆਂ ਟੀਮਾਂ ਆ ਉਹਨਾਂ ਦਾ ਵੀ ਜਿਹੜਾ ਵਾ ਜਲਦੀ ਅਨਾਉਂਸਮੈਂਟ ਕੀਤੀ ਜਾਏਗੀ ਧੰਨਵਾਦ ਹਾਂਜੀ ਸਰ ਜਿਹੜੀ ਅੱਜ ਮੀਟਿੰਗ ਹੋਈ ਉਹਦੇ ਬਾਰੇ ਦੱਸ ਦਿਓ ਜਾਹਨ ਬੰਦੇ ਮਾਤੂ ਅੱਜ ਸਾਡੇ ਫਰਦੇਸ਼ ਤੇ ਜਿਹੜੀ ਮੀਟਿੰਗ ਹੈ ਪੀਐਮਐਲ ਉਹਦੇ ਵਿੱਚ ਸਾਡੇ ਚੇਅਰਮੈਨ ਸਾਹਿਬ ਜੀ ਕਾਮੇ ਜੀ ਤੇ ਵਾਈਸ ਚੇਅਰਮੈਨ ਸਾਹਿਬ ਉਹ ਵੀ ਤੇ ਰੁੜਾਈ ਨੇ ਨਾਮਿਲ ਕੇ ਅਸੀਂ ਅੱਜ ਕੋਰ ਕਮੇਟੀ ਦਾ ਗਠਨ ਕੀਤਾ ਜਿਹੜੀ ਸਾਡੀ ਪੰਜਾਬ ਮੀਡੀਆ ਐਸੋਸੀਏਸ਼ਨ ਹੈ ਇਹਦਾ ਮੇਨ ਮੋਟੋ ਹੈ ਇਹ ਹੈ ਕਿ ਲੋਕਾਂ ਦੀ ਸੇਵਾ ਕਰਨਾ ਲੋਕ ਲਈ ਕੰਮ ਕਰਨਾ ਤੇ ਜਿਹੜੇ ਕ੍ਰਾਈਮ ਦੇ ਪ੍ਰਤੀ ਜਿਹੜੀਆਂ ਮੁਸ਼ਕਲਾਂ ਆ ਰਹੀਆਂ ਨੇ ਪ੍ਰਸ਼ਾਸਨ ਨੂੰ ਉਹਨਾਂ ਨਾਲ ਮਿਲ ਕੇ ਉਨਾਰਾ ਅਸੀਂ ਯਾ ਸਮਾਧਾਨ ਕਰਾਂ ਅਸੀਂ ਜਲਦੀ ਹੀ ਆਪਣੀ ਜਿੰਦਰੀ ਟੀਮ ਅਨਾਉਂਸ ਕਰਕੇ ਤਾਂ 10 ਸ਼ਹਿਰਾਂ ਦੇ ਵਿੱਚ ਆਪਣੀ ਟੀਮ ਅਨਾਉਂਸ ਕਰਕੇ ਇਹ ਸਮੱਸਿਆਵਾਂ ਦਾ ਸਮਾਧਾਨ ਕਰਨ ਵਿੱਚ ਯੋਗਦਾਨ ਪਾਵਾਂਗੇ ਤਾਂ